ਜਥੇਬੰਦੀਆਂ ਨੇ ਚੇਤਾਵਨੀ ਦੇਤੀ ਵੀ ਤੁਸੀਂ ਪਿੰਡਾਂ 'ਚ ਨਹੀਂ ਵੜਨਾ। ਇਸੇ ਕਾਰਨ ਸੰਗਰੂਰ ਦੇ ਵਿੱਚ ਉਮੀਦਵਾਰ ਨਹੀਂ ਦੇ ਰਹੇ ਵੀ ਜਿੰਨੀਆਂ ਜਥੇਬੰਦੀਆਂ ਨੇ ਇਹ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ। ਹੁਣ ਇੱਕ ਬੇਨਤੀ ਕਰਦਾ, ਪੂਰੇ ਦੇਸ਼ ਦਾ ਕਿਸਾਨ ਇਕੱਠਾ ਹੋ ਕੇ ਬੀਜੇਪੀ ਨੂੰ ਖਤਮ ਕਰਨਾ ਜੇ ਤਾਂ ਕਾਂਗਰਸ ਲਿਆਉਣੀ ਜ਼ਰੂਰੀ ਆ, ਪੂਰੇ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਬਣੇ। ਸੰਗਰੂਰ ਦੇ ਵਿੱਚ ਇਹ ਵੀ ਹੋਣਾ ਜੀ, ਸੰਗਰੂਰ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਖੜ੍ਹ ਗਏ। ਇਹ ਦੇਖ ਰਹੇ ਨੇ ਵੀ ਉਮੀਦਵਾਰ ਕਿਹੜਾ ਦਈਏ, ਕਿਉਂਕਿ ਖਹਿਰਾ ਸਾਹਿਬ ਨੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਵੱਡਾ ਸਾਥ ਦਿੱਤਾ। ਮੈਂ ਉਹ ਲੋਕਾਂ ਨੂੰ ਵੀ ਲਾਹਨਤਾਂ ਪਾਉਣਾ ਜਿਹੜੇ ਜੱਟ ਜ਼ਿਮੀਂਦਾਰ, ਕਿਸਾਨ, ਮਜ਼ਦੂਰ ਨੇ ਜਿਹੜੇ ਇਹਨਾਂ ਮਗਰ ਜਾਂਦੇ। ਵੀ ਦੇਖੋ, ਨਿਸ਼ਾਨਾ ਤੁਹਾਡਾ ਇੱਕ ਰੱਖੋ ਹੁਣ। ਮੋਦੀ ਜੇ ਤਾਂ ਆਪਾਂ ਮੋਦੀ ਆ ਜਿਹੜਾ ਮੋਦੀ ਸਾਈਡ ਤੇ ਕਰਨਾ ਆਪਾਂ ਨੇ, ਮੋਦੀ ਸਾਈਡ ਤੇ ਕਰਨਾ, ਤੁਹਾਨੂੰ ਕਾਂਗਰਸ ਲਿਆਉਣੀ ਜ਼ਰੂਰੀ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਐਸਕੇਐਮ ਦੇ ਸੱਦੇ ਤੇ ਲਗਾਤਾਰ ਕਿਹਾ ਸੀ ਕਿ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ ਤੇ ਜਿਹੜੇ ਵੀ ਉਮੀਦਵਾਰ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਂਦੇ ਸੀ, ਕੰਪੇਨ ਕਰਨ ਜਾਂਦੇ ਸੀ, ਉਹਨਾਂ ਦਾ ਵਿਰੋਧ ਲਗਾਤਾਰ ਹੋ ਰਿਹਾ ਸੀ। ਲੋਕ ਸਭਾ ਹਲਕਾ ਪਟਿਆਲਾ ਤੋਂ ਪ੍ਰਨੀਤ ਕੌਰ ਨੇ ਬੀਜੇਪੀ ਦੇ ਉਮੀਦਵਾਰ, ਜਦੋਂ ਵੀ ਉਹ ਪਿੰਡਾਂ 'ਚ ਜਾਂਦੇ ਸੀ ਤਾਂ ਵਿਰੋਧ ਹੁੰਦਾ ਸੀ। ਇੱਕ ਵੱਡੀ ਗੱਲ ਸਾਹਮਣੇ ਉਦੋਂ ਹੋਈ ਜਦੋਂ ਪਿੰਡਾਂ ਦੇ ਵਿੱਚ ਗਏ ਪ੍ਰਨੀਤ ਕੌਰ, ਤਾਂ ਉਸ ਤੋਂ ਬਾਅਦ ਭਾਰਤੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਵਿਰੋਧ ਕੀਤਾ। ਵਿਰੋਧ ਤੋਂ ਬਾਅਦ ਇੱਕ ਕਿਸਾਨ ਦੀ ਡਿੱਗਣ ਕਾਰਨ ਮੌਤ ਹੋ ਜਾਂਦੀ ਆ। ਜਦੋਂ ਮੌਤ ਹੋ ਜਾਂਦੀ ਆ ਤਾਂ ਭਾਰਤੀ ਕਿਸਾਨ ਜਥੇਬੰਦੀਆਂ 'ਚ ਕਾਫੀ ਗੁੱਸੇ ਦੀ ਲਹਿਰ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪ੍ਰੋਟੈਸਟ ਪ੍ਰਦਰਸ਼ਨ ਵੀ ਤੇਜ਼ ਕਰ ਦਿੱਤੇ ਹਨ ਕਿ ਮਹਾਰਾਣੀ ਪ੍ਰਨੀਤ ਕੌਰ ਪਹੁੰਚੀ ਕਿ ਜ਼ਿੰਮੇਵਾਰ ਨੇ ਉਹ ਜਿਹੜੇ ਕਿਸਾਨ ਦੀ ਮੌਤ ਹੋਈ ਆ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਸੁਰਿੰਦਰਪਾਲ ਸਿੰਘ ਆਕੜੀ ਨੇ ਜਿਹੜੇ ਕਿਸਾਨ ਦੀ ਮੌਤ ਹੋਈ ਆ ਪਿੰਡ ਸੇਹਰਾ ਦੇ ਵਿੱਚ, ਇਹ ਸਾਰਾ ਵੱਡਾ ਇਨਸੀਡੈਂਟ ਹੋਇਆ, ਜਾਣੀ ਕਿ ਵੱਡੀ ਜਿਹੜੀ ਘਟਨਾ ਹੋਈ ਆ ਇਹ ਪਿੰਡ ਸੇਹਰਾ ਦੇ ਵਿੱਚ ਹੋਈ ਆ। ਉਸ ਤੋਂ ਬਾਅਦ ਲਗਾਤਾਰ ਲੋਕ ਸਭਾ ਹਲਕਾ ਪਟਿਆਲਾ ਦਾ ਇਹ ਪਿੰਡ ਆ, ਲਗਾਤਾਰ ਗੁੱਸੇ ਦੇ ਵਿੱਚ ਨੇ ਕਿ ਮਹਾਰਾਣੀ ਪ੍ਰਨੀਤ ਕੌਰ ਜਦੋਂ ਪਹੁੰਚੀ, ਵਿਰੋਧਤਾ ਹੋਈ ਤਾਂ ਕਿਸਾਨ ਦੀ ਮੌਤ ਹੋਈ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਆਲ ਇੰਡੀਆ ਕਿਸਾਨ ਕਾਂਗਰਸ ਦੇ ਸੂਬੇ ਦੇ ਜਨਰਲ ਸਕੱਤਰ ਲਾਲਵਿੰਦਰ ਸਿੰਘ ਲਾਲੀ ਸਕਰੋਦੀ ਸਾਡੇ ਨਾਲ ਮੌਜੂਦ ਨੇ। ਲਾਲੀ ਜੀ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ? ਇੱਕ ਕਿਸਾਨ ਦੀ ਮੌਤ ਹੋ ਗਈ, ਬੀਜੇਪੀ ਉਮੀਦਵਾਰ ਪ੍ਰਨੀਤ ਕੌਰ ਦਾ ਵਿਰੋਧ ਕਰ ਰਹੇ ਸੀ, ਪ੍ਰੋਟੈਸਟ ਕਰ ਰਹੇ ਸੀ, ਉਸ ਤੋਂ ਬਾਅਦ ਕਿਸਾਨ ਗੁੱਸੇ 'ਚ ਨੇ। ਕਿਵੇਂ ਦੇਖਦੇ ਹੋ ਤੁਸੀਂ ਇਹ ਮਾਮਲੇ ਨੂੰ ਸਾਰੇ?
ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਇਹ। ਅਸਲ ਦੇ ਵਿੱਚ ਜਿੰਨੇ ਵੀ ਇਹ ਕਿਸਾਨ ਆਗੂਆਂ ਨੇ ਪਹਿਲਾਂ ਬੇਨਤੀ ਕਰੀ ਹੋਈ ਹੈ ਵੀ ਸਾਡੇ ਪਿੰਡਾਂ ਦੇ ਵਿੱਚ ਕੋਈ ਵੀ ਆਗੂ ਨਾ ਵੜੇ। ਜਦੋਂ ਬੇਨਤੀ ਉਹ ਕਰਤੀ, ਇੱਕ ਤੁਹਾਨੂੰ ਪਹਿਲਾਂ ਤਾਂ ਬੇਨਤੀ, ਫਿਰ ਚੇਤਾਵਨੀ। ਜਥੇਬੰਦੀਆਂ ਨੇ ਚੇਤਾਵਨੀ ਦੇਤੀ ਵੀ ਤੁਸੀਂ ਪਿੰਡਾਂ 'ਚ ਨਹੀਂ ਵੜਨਾ। ਇਸੇ ਕਾਰਨ ਸੰਗਰੂਰ ਦੇ ਵਿੱਚ ਉਮੀਦਵਾਰ ਨਹੀਂ ਦੇ ਰਹੇ ਵੀ ਜਿੰਨੀਆਂ ਜਥੇਬੰਦੀਆਂ ਨੇ ਇਹ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ। ਫਿਰ ਉੱਥੇ ਜਾਂਦੇ ਕਿਉਂ ਨੇ? ਕਿਉਂਕਿ ਰਾਜੇ ਮਹਾਰਾਜੇ ਵਾਲੀਆਂ ਜਿਹੜੀਆਂ ਕਹਾਣੀਆਂ ਤੇ ਉਹ ਤਾਂ ਖਤਮ ਹੋ ਗਈਆਂ ਹੁਣ। ਹੁਣ ਤਾਂ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਪਿੰਡਾਂ ਦੇ ਵਿੱਚ ਨਾ ਜਾਣ। ਤੇ ਜਿਹੜੇ ਹੁਣ ਹੋਰ ਵੀ ਆਪਾਂ ਤਾਂ ਇਹ ਬੇਨਤੀ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਨੂੰ ਵੀ ਇਹ ਬੀਜੇਪੀ ਨੂੰ ਛੱਡ ਕੇ ਪੂਰੇ ਦੇਸ਼ ਦਾ ਜਿਹੜਾ ਕਿਸਾਨ ਆ, ਆਪਾਂ ਨੇ ਜੁੱਤੀਆਂ ਖਾ ਲੀਆਂ ਬੀਜੇਪੀ ਤੋਂ, 700 ਬੰਦਾ ਮਰਵਾ ਲਿਆ, ਆਪਣੇ ਨੌਜਵਾਨ ਸ਼ੁਭਕਰਨ ਸ਼ਹੀਦ ਕਰਵਾ ਲਿਆ। ਹੁਣ ਇੱਕ ਬੇਨਤੀ ਕਰਦੇ ਹਾਂ, ਪੂਰੇ ਦੇਸ਼ ਦਾ ਕਿਸਾਨ ਇਕੱਠਾ ਹੋ ਕੇ ਬੀਜੇਪੀ ਨੂੰ ਖਤਮ ਕਰਨਾ ਜੇ ਤਾਂ ਕਾਂਗਰਸ ਲਿਆਉਣੀ ਜ਼ਰੂਰੀ ਆ, ਪੂਰੇ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਬਣੇ।
ਠੀਕ ਹੈ, ਤੁਹਾਨੂੰ ਕੀ ਲੱਗਦਾ, ਇੱਕ ਪਾਸੇ ਸ਼ੰਭੂ ਬਾਰਡਰ ਤੇ ਧਰਨਾ ਲਗਾਤਾਰ ਜਾਰੀ ਆ, ਖਨੌਰੀ ਬਾਰਡਰ ਤੇ ਧਰਨਾ ਲਗਾਤਾਰ ਜਾਰੀ ਆ, ਉਸ ਤੋਂ ਬਾਅਦ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਆ, ਕੀ ਲੱਗਦਾ ਤੁਹਾਨੂੰ ਉਸ ਤੋਂ ਬਾਅਦ ਗੁੱਸਾ ਹੁਣ ਹੋਰ ਵਧੂਗਾ ਬੀਜੇਪੀ ਤੇ ਕਿਸਾਨਾਂ ਦਾ? ਹੋਰ ਗੁੱਸੇ ਚ ਆਉਣਗੇ ਕਿ ਪਿੰਡਾਂ 'ਚ ਬਿਲਕੁਲ ਨਹੀਂ ਵੜਨ ਦੇਣੇ, ਹੁਣ ਤਾਂ ਪੂਰੇ ਗੁੱਸੇ 'ਚ ਆ ਗਏ ਜੀ?
ਦੇਖੋ, ਪਿੰਡਾਂ 'ਚ ਵੜਨ ਨਹੀਂ ਜੀ ਦਿੰਦੇ ਹੈਗੇ ਇਹਨਾਂ ਨੂੰ, ਕਿਉਂਕਿ ਪਿੰਡਾਂ 'ਚ ਤਾਂ ਅਮਨ ਜੀ ਪਹਿਲਾਂ ਹੀ ਇਹਨਾਂ ਨੇ ਕਹਿ ਰੱਖਿਆ ਸੀ ਵੜਨ ਨਹੀਂ ਦਿੰਦੇ ਹੈਗੇ, ਜਾਂਦੇ ਕਿਉਂ ਨੇ ਇਹ? ਜਦੋਂ ਕਹਿ ਹੀ ਦਿੱਤਾ ਇਹਨਾਂ ਨੂੰ। ਇਹ ਸੰਗਰੂਰ ਵੀ ਇਸੇ ਕਰਕੇ ਨਹੀਂ ਉਮੀਦਵਾਰ ਦੇ ਰਹੇ ਵੀ ਪਿੰਡਾਂ 'ਚ ਵੜਨ ਨਹੀਂ ਦੇਣਾ। ਪਟਿਆਲੇ ਹੁਣ ਤੁਸੀਂ ਇੱਕ ਦੇਖੋ, ਸਾਡੇ ਤਾਂ ਮੈਂ ਉਹ ਲੋਕਾਂ ਨੂੰ ਵੀ ਲਾਹਨਤਾਂ ਪਾਉਣਾ ਜਿਹੜੇ ਜੱਟ ਜ਼ਿਮੀਂਦਾਰ ਕਿਸਾਨ ਮਜ਼ਦੂਰ ਨੇ, ਜਿਹੜੇ ਇਹਨਾਂ ਮਗਰ ਜਾਂਦੇ ਨੇ। ਉਹ ਤੁਹਾਡਾ ਇੰਨਾ ਨੁਕਸਾਨ ਕਰਤਾ ਤੁਸੀਂ ਹੜ੍ਹਾਂ ਦੇ ਵਿੱਚ, ਉੱਥੇ ਆਪਦੇ ਪਿੰਡਿਆਂ ਤੇ ਝੱਲਿਆ ਤੁਸੀਂ, ਧੁੱਪਾਂ ਝੱਲੀਆਂ, ਜੇਠ ਹਾੜ ਝੱਲੇ ਤੁਸੀਂ ਯਾਰ, ਫਿਰ ਉਹੀ ਇਹਨਾਂ ਦੇ ਮਗਰ ਲੱਗਦੇ ਹੋ। ਇਹ ਲੋਕਾਂ ਨੂੰ ਮੈਂ ਲਾਹਨਤਾਂ ਪਾਉਣਾ ਜਿਹੜੇ ਇਹੋ ਜਿਹੇ ਰਾਜੇ ਮਹਾਰਾਜਿਆਂ ਰਾਣੀਆਂ ਨਾਲ ਚੱਲਦੇ ਨੇ। ਉਹ ਲੋਕਾਂ ਨੂੰ ਤੁਸੀਂ 700 ਤੁਹਾਡਾ ਪੰਜਾਬ ਦਾ ਨੌਜਵਾਨ, ਹੋਰ ਸਟੇਟਾਂ ਦਾ ਕਿਸਾਨ ਸ਼ਹੀਦ ਕਰਾ ਲਏ ਆਪਾਂ ਨੇ। ਹੁਣ ਤੁਹਾਡੇ ਹੱਥ ਬੰਨ੍ਹ ਕੇ ਬੇਨਤੀ ਆ ਉਹਨਾਂ ਲੋਕਾਂ ਨੂੰ ਵੀ ਤੁਸੀਂ ਸ਼ਰਮ ਕਰੋ ਓਏ, ਨਾ ਇਹਨਾਂ ਨਾਲ ਮਗਰ ਜਾਓ ਤੁਸੀਂ, ਬਹੁਤ ਹੋ ਗਿਆ। ਤੇ ਹੁਣ ਇੱਕ ਬੇਨਤੀ ਆ ਜੀ ਜਥੇਬੰਦੀਆਂ ਨੂੰ ਵੀ ਹੁਣ ਡਟ ਕੇ, ਪਹਿਲਾਂ ਤਾਂ ਤੁਸੀਂ ਚੱਲੇ ਥੋੜਾ, ਚਲੋ ਹੁਣ ਆਪਣਾ ਇਹ ਨੌਜਵਾਨ ਜਿਹੜਾ ਆਪਣਾ ਕਿਸਾਨ ਬਜ਼ੁਰਗ ਸ਼ਹੀਦ ਹੋਏ ਨੇ ਜੀ, ਇਹ ਹੁਣ ਤੁਸੀਂ ਡਟ ਕੇ ਜਿੱਥੇ ਵੀ ਇਹ ਮਿਲਦੇ ਨੇ ਇਹਨਾਂ ਦਾ ਡਟ ਕੇ ਵਿਰੋਧ ਕਰੋ।
ਠੀਕ ਹੈ, ਠੀਕ ਹੈ, ਹੰਸਰਾਜ ਹੰਸ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਵਿਰੋਧ ਕਰ ਲਓ, ਕੋਈ ਗੱਲ ਨਹੀਂ, ਵੋਟ ਸਾਨੂੰ ਨਾ ਪਾਇਓ। ਪਰ ਇਹ ਕੀ ਗੱਲ ਵੀ ਪ੍ਰਚਾਰ 'ਚ ਰੋਕਥਾਮ ਪਾ ਰਹੇ ਹੋ, ਪ੍ਰਚਾਰ ਨੂੰ ਰੋਕ ਰਹੇ ਹੋ, ਵੀ ਵੋਟ ਨਾ ਪਾਇਓ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਇਹ ਤਾਂ ਨਹੀਂ ਕਹਿੰਦੇ ਵੀ ਵੋਟ ਪਾਓ ਸਾਨੂੰ।
ਨਹੀਂ, ਉਹ ਵੋਟ ਪਾਓ ਯਾਰ, ਤੁਸੀਂ ਸਾਡਾ ਨੌਜਵਾਨ ਪਿੱਠਾਂ 'ਚ ਜਦੋਂ ਤੁਸੀਂ ਗੋਲੀਆਂ ਮਾਰਦੇ ਸੀ ਉਦੋਂ ਤੁਸੀਂ ਕਿੱਥੇ ਸੀ ਹੰਸਰਾਜ ਜੀ? ਜਦੋਂ ਸਾਡੇ ਖਨੌਰੀ ਬਾਰਡਰਾਂ 'ਚ ਇਹ ਕਾਰਤੂਸ ਭਰ ਭਰ ਗੋਲੀਆਂ ਮਾਰਦੇ ਨੇ, 40-40 50-50 ਗੋਲੀਆਂ ਵੱਜਦੀਆਂ ਦੀਆਂ ਪਿੱਠਾਂ 'ਚ, ਛਾਤੀਆਂ 'ਚ, ਉਦੋਂ ਤੁਹਾਡੇ ਬਿਆਨ ਤਾਂ ਕਿਸੇ ਦੇ ਆਉਂਦੇ ਨਹੀਂ ਸੀ, ਹੁਣ ਤੁਹਾਡੇ ਬਿਆਨ ਆਉਂਦੇ ਨੇ। ਪਰ ਮੈਂ ਹੁਣ ਇਹ ਹੰਸਰਾਜ ਜਿੰਨੀਆਂ ਨੇ ਇਹਨਾਂ ਦਾ ਰੇਲ ਬਣਾਈ ਜਾਵੇ, ਪਿੰਡਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਅਮਨ ਜੀ, ਪੂਰੇ ਦੇਸ਼ ਦੇ ਵਿੱਚ ਹਨੇਰੀ ਲਿਆ ਦਿਓ। ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਹਰਿਆਣੇ ਦੇ, ਪੰਜਾਬ ਦੇ, ਜਿੰਨੇ ਵੀ ਦੂਜੀਆਂ ਸਟੇਟਾਂ ਦੇ ਕਿਸਾਨ ਨੇ, ਸਾਰੇ ਕਿਸਾਨ ਇਹ ਦੋ ਬੰਦੇ ਚਲਾ ਰਹੇ ਨੇ ਸਰਕਾਰ, ਅਡਾਨੀ ਤੇ ਅੰਬਾਨੀ। ਮੋਦੀ ਤਾਂ ਇੱਕ ਇਹਨਾਂ ਦਾ ਮੋਹਰਾ, ਕਿਉਂਕਿ ਆ ਪੰਜਾਬ ਦੇ ਵਿੱਚ ਜਿੰਨੇ ਜੰਮੂ ਕਟੜਾ ਹਾਈਵੇ ਇਹ ਇਹਨਾਂ ਦੀ ਦੇਣ ਆ। ਇੱਕ ਹਲੇ ਰੇਲਵੇ ਕੱਢਣ ਨੂੰ ਕਹਿੰਦੇ ਨੇ ਇਹ ਪੰਜਾਬ ਦੇ ਵਿੱਚ, ਲੱਖਾਂ ਦੀ ਫੇਰ ਏਕੜ ਜ਼ਮੀਨ ਬਰਬਾਦ ਕਰਨ ਨੂੰ ਫਿਰਦੇ ਨੇ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਵੀ ਤੁਸੀਂ ਕੱਲ੍ਹ ਨੂੰ 2-2 ਕਰੋੜ ਦਾ ਲਾਲਚ ਦੇਣਗੇ ਤੁਹਾਨੂੰ 5 ਸਾਲਾਂ ਨੂੰ, ਇਹ ਦੇਖਿਓ ਕਿਤੇ ਭੁਲੇਖੇ 'ਚ ਨਾ ਜਿਓ। ਪਹਿਲਾਂ ਇਹਨਾਂ ਨੇ ਮਿੰਨੀ ਚੰਡੀਗੜ੍ਹ ਵੀ ਐਂ ਕਰਿਆ ਸੀ, ਉੱਥੇ ਮਿੰਨੀ ਚੰਡੀਗੜ੍ਹ ਇਹਨਾਂ ਨੇ ਕਰੋੜਾਂ ਰੁਪਈਆ ਦੇ ਕੇ, ਪਰ ਅੱਜ ਦੇ ਉਹ ਨੌਜਵਾਨ ਚਿੱਟੇ ਨਾਲ ਸਾਰਾ ਕੁਛ ਵੇਚਤਾ, ਗੱਡੀਆਂ, ਸੋਨਾ ਜਿੰਨਾ ਬਣਾਇਆ ਸੀ, ਜ਼ਮੀਨਾਂ ਜਾਇਦਾਦਾਂ, ਉਸੇ ਉੱਥੇ ਉਹ ਨੌਕਰੀ ਕਰ ਰਹੇ ਨੇ। ਸੋ ਮੇਰੀ ਤਾਂ ਬੇਨਤੀ ਆ ਵੀ ਕੱਲ੍ਹ ਨੂੰ ਤੁਹਾਡੇ ਕੋਲੇ ਅੱਧਾ ਮਰਲਾ, ਦੋ ਮਰਲੇ, ਅੱਧਾ ਕਿੱਲਾ, ਕਿੱਲਾ, ਆਪਦੀ ਜ਼ਮੀਨ ਨਾ ਵੇਚਿਓ। ਤੁਸੀਂ ਆਪਦੀ ਧਰਤੀ ਤੇ ਕੁਛ ਉਗਾ ਕੇ ਖਾ ਸਕਦੇ ਹੋ, ਨਹੀਂ ਤੁਹਾਡੇ ਨਾਲ ਇਹਨਾਂ ਨੇ ਬਹੁਤ ਬੁਰੀ ਕਰਨੀ ਆ।
ਠੀਕ ਹੈ, ਬਾਕੀ ਤੁਹਾਨੂੰ ਕੀ ਲੱਗਦਾ, ਸੰਗਰੂਰ ਸੀਟ ਤੋਂ ਹਜੇ ਉਮੀਦਵਾਰ ਨਹੀਂ ਐਲਾਨਿਆ ਬੀਜੇਪੀ ਨੇ, ਸਿਰਫ ਬੀਜੇਪੀ ਪਿੱਛੇ ਆ, ਬਾਕੀ ਸਾਰੇ ਉਮੀਦਵਾਰ ਐਲਾਨੇ ਗਏ ਨੇ। ਕੀ ਲੱਗਦਾ, ਇਹੀ ਡਰ ਪੈਦਾ ਹੋ ਰਿਹਾ ਕਿ ਸੰਗਰੂਰ 'ਚ ਕਿਵੇਂ ਪਿੰਡਾਂ 'ਚ ਕੰਪੇਨ ਹੋਊ, ਕਿਵੇਂ ਪਿੰਡਾਂ 'ਚ ਪ੍ਰਚਾਰ ਹੋਊ?
ਸੰਗਰੂਰ ਦੇ ਵਿੱਚ ਇਹ ਵੀ ਹੋਣਾ ਜੀ, ਸੰਗਰੂਰ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਖੜ੍ਹ ਗਏ। ਇਹ ਦੇਖ ਰਹੇ ਨੇ ਵੀ ਉਮੀਦਵਾਰ ਕਿਹੜਾ ਦਈਏ, ਕਿਉਂਕਿ ਖਹਿਰਾ ਸਾਹਿਬ ਨੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਵੱਡਾ ਸਾਥ ਦਿੱਤਾ। ਤੁਹਾਡੇ ਸਾਹਮਣੇ ਸਰਦਾਰ ਸੁਖਪਾਲ ਸਿੰਘ ਖਹਿਰਾ 1.5-2 ਲੱਖ ਵੋਟ ਨਾਲ ਜਿੱਤਣਗੇ। ਇਹ ਇੱਥੇ ਬੀਜੇਪੀ ਦਾ ਐਲਾਨ ਨਾ ਕਰਨਾ, ਇਹ ਵੀ ਇੱਕ ਕਾਰਨ ਆ ਵੀ ਖਹਿਰਾ ਸਾਹਿਬ ਆ ਕੇ ਖੜ੍ਹ ਗਏ। ਤੇ ਆਹ ਜਿਹੜੀ ਇਹਨਾਂ ਦੀਆਂ ਜੁੱਤੀਆਂ ਰੇਲ ਬਣਾ ਬਣਾ ਰਹੇ ਨੇ, ਕਿਉਂਕਿ ਖਹਿਰਾ ਸਾਹਿਬ ਇੱਕ ਇਹੋ ਜਿਹੇ ਲੀਡਰ ਨੇ ਜੀ, ਜਿੱਥੇ ਕਿਸਾਨਾਂ ਨਾਲ ਧੱਕਾ ਹੁੰਦਾ ਉੱਥੇ ਇਹ ਜਾ ਕੇ ਖੜ੍ਹ ਜਾਂਦੇ ਨੇ, ਜਿੱਥੇ ਕੋਈ ਕੋਠੀਆਂ ਦੱਬਦਾ ਕਿਸੇ ਦੀਆਂ ਉਹਦੇ ਨਾਲ ਜਾ ਕੇ ਖੜ੍ਹ ਜਾਂਦੇ ਨੇ, ਜਿੱਥੇ ਕਿਸੇ ਨੌਜਵਾਨ ਨਾਲ ਧੱਕਾ ਹੁੰਦਾ, ਚਾਹੇ ਉਹ ਪਰਮਿੰਦਰ ਝੋਟੇ ਨਾਲ ਹੋਵੇ, ਲੱਖੇ ਸਿਧਾਣਾ ਨਾਲ ਹੋਵੇ, ਜਿੱਥੇ ਵੀ ਕਿਤੇ ਧੱਕਾ ਹੋਇਆ, ਇਹਨਾਂ ਨੇ ਬਿਨਾਂ ਪਾਰਟੀਬਾਜ਼ੀ ਤੋਂ ਉੱਠ ਕੇ ਉਹ ਨੌਜਵਾਨਾਂ ਦਾ ਹਰੇਕ ਦਾ ਸਾਥ ਦਿੱਤਾ। ਤਾਂ ਕਰਕੇ ਅੱਜ ਪੰਜਾਬ ਦੇ ਹਰਮਨ ਪਿਆਰੇ ਲੀਡਰ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਡਾਕਟਰ ਧਰਮਵੀਰ ਗਾਂਧੀ ਨੂੰ ਮੈਂ ਕਹਿਣਾ ਵੀ ਵੱਡੀ ਵੱਡੀ ਪੱਧਰ ਤੇ ਵੋਟ ਪਾ ਕੇ ਜਿਤਾਓ। ਆਹ ਰਾਣੀ ਮਹਾਰਾਣੀ ਨੂੰ ਪਟਿਆਲੇ 'ਚ ਨਾ ਵੜਨ ਦਿਓ। ਇੱਥੇ ਤੁਹਾਡੇ ਬੀਜੇਪੀ ਆਉਂਦੀ ਆ, ਆਪਣੇ ਸੰਗਰੂਰ 'ਚ ਇਹਨਾਂ ਨੂੰ ਨਾ ਵੜਨ ਦਿਓ। ਇੱਥੇ ਤਾਂ ਉਗਰਾਹਾਂ ਨੇ ਵੀ ਚੇਤਾਵਨੀ ਦੇਤੀ ਵੀ ਇੱਥੇ ਤਾਂ ਅਸੀਂ ਇਹਨਾਂ ਨੂੰ ਕਿਸੇ ਨੂੰ ਵੜਨ ਨਹੀਂ ਦਿੰਦੇ। ਇਹੀ ਵੱਡਾ ਕਾਰਨ ਅਮਨ ਜੀ, ਇੱਥੇ ਉਗਰਾਹਾਂ ਇਹਨਾਂ ਨੂੰ ਵੜਨ ਨਹੀਂ ਦਿੰਦੀ ਹੈਗੀ। ਤੇ ਦੂਜੀਆਂ ਜਥੇਬੰਦੀਆਂ ਨੇ ਜਿਹੜੀਆਂ, ਉਹ ਦੂਜੀਆਂ ਜਥੇਬੰਦੀਆਂ ਆਪਦਾ ਆਪਦਾ ਰੋਲ ਪੰਜਾਬ ਦੇ ਵਿੱਚ ਨਿਭਾਉਣ। ਜਿੱਥੇ ਜਿਹੜੀ ਜਥੇਬੰਦੀ ਤਕੜੀ ਆ, ਉੱਥੇ ਬੀਜੇਪੀ ਦਾ ਪੂਰਾ ਦੱਬ ਕੇ ਵਿਰੋਧ ਕਰਕੇ ਉਹਨਾਂ ਨੂੰ ਬਾਹਰ ਕਰੋ। ਪੂਰੇ ਦੇਸ਼ ਦੇ ਵਿੱਚੋਂ ਬਾਹਰ ਹੋਣੇ ਜ਼ਰੂਰੀ ਨੇ, ਜੇ ਸਾਡੇ ਦੇਸ਼ ਦੇ ਕਿਸਾਨ ਨੇ, ਸਾਡੇ ਦੇਸ਼ ਦੇ ਅੰਨਦਾਤਾ ਨੇ ਬਚਣਾ।
ਬਿਲਕੁਲ, ਲੋਕ ਸਭਾ ਹਲਕਾ 'ਚ ਜਿਹੜੀ ਕਿਸਾਨ ਦੀ ਮੌਤ ਆ, ਇਹਦਾ ਮਤਲਬ ਬੀਜੇਪੀ ਦੀ ਖਤਰੇ ਦੀ ਘੰਟੀ ਫੇਰ ਵੱਜ ਗਈ ਦੁਬਾਰਾ?
ਖਤਰੇ ਦੀ ਘੰਟੀ ਜੀ ਪੰਜਾਬ ਦੇ ਵਿੱਚ ਤਾਂ ਹੈਗੀ ਓ ਆ, ਪਰ ਇਹ ਗੱਲਾਂ ਹੌਲੀ ਹੌਲੀ ਨੈਸ਼ਨਲ ਲੈਵਲ ਤੱਕ ਜਾਣਗੀਆਂ। ਜਦੋਂ ਇੱਕ ਕਿਸਾਨ ਦੀ ਮੌਤ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਜੀ। ਇਹ ਗੱਲਾਂ ਅਮਨ ਜੀ ਦੇਖਿਓ ਤੁਸੀਂ, ਲਹਿਰ ਬਣਦੀ ਜਾਊਗੀ ਜਦੋਂ ਕਿਸਾਨ ਇੱਕ ਅੱਜ ਦੇਸ਼ ਦਾ ਅੰਨ ਭਰ ਰਿਹਾ, ਉਹ ਅੱਜ ਉਹ ਰੁਲ ਰਿਹਾ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ। ਸੋ ਹੁਣ ਆਪਣੀ ਲੜਾਈ ਹੈ ਜਿਹੜੀ ਐਨ ਦੱਬ ਕੇ, ਮੇਰੀ ਬੇਨਤੀ ਹੈ ਵੀ ਦੇਖੋ ਨਿਸ਼ਾਨਾ ਤੁਹਾਡਾ ਇੱਕ ਰੱਖੋ ਹੁਣ। ਮੋਦੀ, ਜੇ ਤਾਂ ਆਪਾਂ ਮੋਦੀ ਆ ਜਿਹੜਾ, ਮੋਦੀ ਸਾਈਡ ਤੇ ਕਰਨਾ ਆਪਾਂ ਨੇ, ਮੋਦੀ ਸਾਈਡ ਤੇ ਕਰਨਾ, ਤੁਹਾਨੂੰ ਕਾਂਗਰਸ ਲਿਆਉਣੀ ਜ਼ਰੂਰੀ ਹੈ। ਆਪਾਂ ਪਹਿਲਾਂ ਜਥੇਬੰਦੀਆਂ ਨੇ ਇਹ ਜੁੱਤੀਆਂ ਖਾ ਲੀਆਂ, ਆਪਾਂ ਜਥੇਬੰਦੀ ਆਪ ਵੀ ਖੜ੍ਹ ਕੇ ਦੇਖ ਲੀਆਂ ਜਥੇਬੰਦੀਆਂ ਨੇ, ਪਰ ਹੁਣ ਜਥੇਬੰਦੀਆਂ ਨੂੰ ਅਪੀਲ ਹੈ, ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਖੁੱਲ੍ਹ ਕੇ ਸਮਰਥਨ ਦੇ ਦਿਓ ਜੇ ਮੋਦੀ ਬਾਹਰ ਕਰਨਾ, ਕਿਉਂਕਿ ਇੱਕ ਇੱਕ ਪਾਰਟੀ ਆ ਫਿਰ ਨੈਸ਼ਨਲ ਕਾਂਗਰਸ, ਜੇ ਉਹਦੇ ਸਮਰਥਨ ਕਰਨਗੇ। ਮੈਂ ਇਸੇ ਕਰਕੇ ਹੋਇਆ ਜੀ ਵੱਡੀ ਪੱਧਰ ਤੇ ਕਾਂਗਰਸ ਨਾਲ ਇਸੇ ਕਾਰਨ ਜੁੜਿਆ ਵੀ 700 ਬੰਦਾ ਅਸੀਂ ਆਪਦਾ ਸ਼ਹੀਦ ਕਰਾਇਆ, 6 ਮਹੀਨੇ ਉੱਥੇ ਰਹੇ ਹਾਂ, ਦੇਖਿਆ। ਫਿਰ ਕਾਰਨ ਸਾਡਾ ਜਦੋਂ ਸਾਰੇ ਹੀਲੇ ਵਸੀਲੇ ਵਸਾ ਲਏ, ਹੁਣ ਸਾਡੇ ਕੋਲੇ ਵੋਟ ਆ ਬਚੀ, ਵੋਟ ਪਾ ਕੇ ਆਪਦਾ ਦਿਖਾ ਦਿਓ।
ਵੀ ਹਾਂ, ਜੇ ਸਾਡੇ ਨਾਲ ਸਾਡਾ 700 ਬੰਦਾ ਮਰਿਆ, ਹੁਣ ਸਾਡੇ ਕੋਲ ਟਾਈਮ ਹੈ ਬਦਲਾ ਲੈਣ ਦਾ।
ਠੀਕ ਹੈ।
ਪੂਰੇ ਦੇਸ਼ ਦੇ ਵਿੱਚ ਇਹਨਾਂ ਨੂੰ ਬਾਹਰ ਕਰ ਦਿਓ।
ਬਿਲਕੁਲ ਜੀ। ਸੋ ਆਲ ਇੰਡੀਆ ਕਿਸਾਨ ਕਾਂਗਰਸ ਦੇ ਸੀਨੀਅਰ ਆਗੂ ਨੇ ਲਾਲੀ ਸਕਰੌਦੀ, ਜਿਨ੍ਹਾਂ ਨੇ ਕਿਹਾ ਕਿ ਜਿਹੜੀ ਕਿਸਾਨ ਦੀ ਮੌਤ ਹੋਈ ਆ ਪਟਿਆਲਾ 'ਚ, ਉਹ ਇੱਕ ਬੀਜੇਪੀ ਲਈ ਖਤਰੇ ਦੀ ਘੰਟੀ ਆ, ਕਿਉਂਕਿ ਬੀਜੇਪੀ ਪਹਿਲੇ ਹੀ ਘਿਰੀ ਹੋਈ ਆ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨ ਬੈਠੇ ਨੇ ਅਤੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਬੀਜੇਪੀ ਉਮੀਦਵਾਰਾਂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਪਰ ਉਸ ਤੋਂ ਬਾਅਦ ਲੋਕ ਸਭਾ ਹਲਕਾ 'ਚ ਕਿਸਾਨ ਦੀ ਮੌਤ ਹੋ ਜਾਂਦੀ ਆ। ਕਿਤੇ ਨਾ ਕਿਤੇ ਵੱਡੀ ਬੀਜੇਪੀ ਦੀ ਖਤਰੇ ਦੀ ਘੰਟੀ ਆ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.